ਜਦੋਂ ਐਮਡੀ ਸਾਹਿਬ ਆਏ ਤੇ ਐਮਡੀ ਸਾਹਿਬ ਆਉਂਦਿਆਂ ਕਹਿੰਦੇ, ਮੇਰੀ ਧਿਆਨ ਨਾਲ ਗੱਲ ਸੁਣ ਲਓ, ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ। ਐਦਾਂ ਉਂਗਲਾਂ ਖੜੀਆਂ ਕਰਨ ਲੱਗ ਪਏ। ਉਹ ਤੋਂ ਕਹਿੰਦੇ ਮਾਰਿਆ ਧੱਫਾ, ਕਹਿੰਦੇ ਕਰ ਲਓ ਚੈੱਕ ਕਰਨੇ ਕੈਮਰੇ, ਮੈਂ ਨਹੀਂ ਚੈੱਕ ਕਰਨੇ ਤੁਸੀਂ। ਤੇ ਜਿਹੜੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬਾਕਸਰ ਬੁਲਾਓ, ਛੇ ਛੇ ਬਾਕਸਰ ਬੁਲਾਓ। ਫਿਰ ਆਪਾਂ ਦੁਆਲੇ ਹੋ ਗਏ ਕਿ ਬੁਲਾਓ ਪਹਿਲਾਂ ਬਾਕਸਰ ਬੁਲਾਓ, ਅਸੀਂ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ। ਇੱਕ ਸਾਡਾ ਇੰਨਾ ਨੁਕਸਾਨ ਹੋ ਗਿਆ।
ਮੇਰੀ ਬੇਟੀ ਦੀ ਇੱਥੇ ਮੈਰਿਜ ਸੀਗੀ ਰਾਇਲ ਕੈਸਲ ਦੇ ਵਿੱਚ ਘੁਲਾਲ, ਤੇ ਮੈਰਿਜ ਚੱਲ ਰਹੀ ਸੀ, ਸ਼ਗਨ ਪੈ ਗਿਆ ਸੀ, ਸਭ ਕੁਝ ਹੋ ਗਿਆ ਸੀ। ਬਟ ਜਦੋਂ ਮਤਲਬ ਅਹ, ਜਿਸ ਤਰ੍ਹਾਂ ਫੋਟੋਗ੍ਰਾਫ ਕਹਿ ਦਿੰਦੇ ਨੇ, ਉਹਨਾਂ ਨੇ ਜਿਹੜਾ ਮੇਰਾ ਜਵਾਈ ਹੈ ਉਹਦੀ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ, ਠੀਕ ਹੈ। ਉਹਨਾਂ ਨੇ ਇਦਾਂ ਪਰਸ ਰੱਖ ਕੇ ਸਨੈਪਸ ਦੇ ਜੋ ਦਿੱਤੇ ਆ, ਕੋਈ ਇੱਕ ਸੈਕਿੰਡ ਦੇ ਵਿੱਚ ਕੋਈ ਉਹਦਾ ਉਹਨਾਂ ਦਾ ਪਰਸ ਚੱਕ ਕੇ ਲੈ।
ਤੁਸੀਂ ਸੀਸੀਟੀਵੀ ਫੁਟੇਜ ਚੈੱਕ ਕੀਤਾ ਜੀ?
ਉਹ ਕਰਾ ਰਹੇ ਨੇ ਜੀ, ਉਹਦੇ ਵਿੱਚ ਕੁਝ ਨਹੀਂ ਆ ਰਿਹਾ। ਅੰਦਰ ਡੈਕੋਰੇਸ਼ਨ ਜਿੱਥੇ ਹੋਈ ਆ ਉੱਥੇ ਅ, ਕੈਮਰੇ ਹੈ ਨਹੀਂਗੇ।
ਸਤਿ ਸ਼੍ਰੀ ਅਕਾਲ, can TV Punjabi ਵੇਖ ਰਹੇ ਹੋ ਤੁਸੀਂ। ਤੇ ਚੱਲਦੇ ਵਿਆਹ ਸਮਾਗਮ ਦੇ ਵਿੱਚੋਂ ਅਚਾਨਕ ਲਾੜੇ ਦੀ ਮਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ, ਚਾਰੇ ਪਾਸੇ ਰੋਲਾ ਰੱਪਾ ਪੈ ਗਿਆ ਹੈ। ਦਰਅਸਲ ਲੱਖਾਂ ਦੀ ਨਕਦੀ ਵਾਲਾ ਬੈਗ, ਜਿਸ ਦੇ ਵਿੱਚ ਗਹਿਣੇ ਤੇ ਆਈਫੋਨ ਵੀ ਮੌਜੂਦ ਸੀ, ਉਹ ਪਰਸ ਗਾਇਬ ਹੋ ਜਾਂਦਾ ਹੈ। ਦਰਅਸਲ ਸਮਰਾਲਾ ਦੇ ਵਿੱਚ ਰਾਇਲ ਕੈਸਟਲ ਪੈਲੇਸ, ਜਿਸ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਸੀ, ਕਿ ਅਚਾਨਕ ਮੌਕੇ ਤੇ ਹੰਗਾਮਾ ਹੋ ਜਾਂਦਾ ਹੈ। ਲਾੜੇ ਦੀ ਮਾਂ, ਜਿਸ ਦਾ ਇਹ ਕਹਿਣਾ ਹੈ ਕਿ ਉਸਨੇ ਪਰਸ ਜਿਹੜਾ ਆਪਣੇ ਕੋਲ ਰੱਖਿਆ ਹੋਇਆ ਸੀ, ਪਰ ਉੱਥੋਂ ਪਰਸ ਫਿਰ ਥੋੜੀ ਦੇਰ ਬਾਅਦ ਗਾਇਬ ਹੋ ਜਾਂਦਾ ਹੈ। ਕਈ ਰਿਸ਼ਤੇਦਾਰਾਂ ਤੇ ਜਿਹੜੇ ਪੈਲੇਸ ਦੇ ਕਰਮਚਾਰੀ ਨੇ, ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਹੈ ਤਾਂ ਪਰਿਵਾਰ ਨੇ ਇੱਕ ਵੇਟਰ ਉੱਤੇ ਸ਼ੱਕ ਜਤਾਇਆ। ਲਾੜੇ ਦੀ ਮਾਂ ਦਾ ਇਹ ਕਹਿਣਾ ਕਿ ਇਹੋ ਵੇਟਰ ਮੇਰਾ ਪਰਸ ਲੈ ਕੇ ਭੱਜਿਆ। ਤਾਂ ਦੱਸ ਦਈਏ ਕਿ ਸਮਰਾਲਾ ਨੇੜੇ ਘੁਲਾਲ ਟੋਲ ਪਲਾਜ਼ਾ ਦੇ ਕੋਲ ਸਥਿਤ ਰਾਇਲ ਕੈਸਲ marriage palace, ਜਿਸ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਦੌਰਾਨ ਉਸ ਵੇਲੇ ਭਾਜੜਾਂ ਪਈਆਂ ਨੇ ਜਦੋਂ ਲਾੜੇ ਦੀ ਮਾਂ ਦਾ ਲੱਖਾਂ ਵਾਲਾ ਬੈਗ ਗਾਇਬ ਹੋ ਜਾਂਦਾ ਹੈ। ਪਰਿਵਾਰ ਦਾ ਇਹ ਦਾਅਵਾ ਹੈ ਕਿ ਮੌਕੇ ਤੇ ਕੰਮ ਕਰ ਰਹੇ ਵੇਟਰ ਦੇ ਵੱਲੋਂ ਚੋਰੀ ਕੀਤੀ ਗਈ ਹੈ ਤੇ ਉਹ ਪਰਸ ਲੈ ਕੇ ਫਰਾਰ ਹੋ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਕਰੀਬ ਵੀਹ ਲੱਖ ਦਾ ਨੁਕਸਾਨ ਹੋਇਆ। ਜਦੋਂ ਮੈਰਿਜ ਪੈਲੇਸ ਦੇ ਪ੍ਰਬੰਧਕਾਂ ਦੇ ਨਾਲ ਸੰਪਰਕ ਪਰਿਵਾਰ ਨੇ ਕੀਤਾ ਹੈ ਤਾਂ ਕੋਈ ਸੰਤੁਸ਼ਟੀਜਨਕ ਜਵਾਬ ਨਹੀਂ ਮਿਲਿਆ। ਰਿਸ਼ਤੇਦਾਰਾਂ ਨੇ ਇਹ ਵੀ ਕਿਹਾ ਕਿ ਕੁਝ ਕਰਮਚਾਰੀਆਂ ਦੇ ਵੱਲੋਂ ਪੀੜਤ ਪਰਿਵਾਰ ਨਾਲ ਬਦਤਮੀਜ਼ੀ ਤੱਕ ਕੀਤੀ ਗਈ ਹੈ। ਤਾਂ ਪਰਿਵਾਰ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਇੱਕ ਘੰਟੇ ਤੋਂ ਵੱਧ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਹਾਲਾਂਕਿ ਪੁਲਿਸ ਵੀ ਨਹੀਂ ਪਹੁੰਚੀ। ਤੇ ਇਸੇ ਗੱਲ ਨੂੰ ਲੈ ਕੇ ਪਰਿਵਾਰ ਤੇ ਰਿਸ਼ਤੇਦਾਰਾਂ 'ਚ ਨਾਰਾਜ਼ਗੀ ਵੇਖਣ ਨੂੰ ਮਿਲੀ ਹੈ। ਤਾਂ ਵਿਆਹ ਵਰਗੇ ਖੁਸ਼ੀਆਂ ਦੇ ਮਾਹੌਲ ਦੇ ਵਿੱਚ ਅਜਿਹੀ ਵਾਰਦਾਤ ਹੋਣ ਤੋਂ ਬਾਅਦ ਖੁਸ਼ੀਆਂ ਤੇ ਮੰਦ ਪੈ ਗਿਆ। ਦੱਸ ਦਈਏ ਕਿ ਇੱਥੇ ਪੁਲਿਸ ਮੌਕੇ ਤੇ ਜਿਹੜੀ ਪਹੁੰਚਦੀ ਹੈ, ਉਸ ਦਾ ਇਹ ਕਹਿਣਾ ਹੈ ਕਿ ਗੰਭੀਰਤਾ ਦੇ ਨਾਲ ਜਾਂਚ ਜਾਰੀ ਹੈ, ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਜੋ ਵੀ ਦੋਸ਼ੀ ਹੋਵੇਗਾ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਿਕਿਉਰਿਟੀ ਗਾਰਡ ਇੱਥੇ, ਬਾਊਂਸਰ ਵੀ ਨਾਲ ਇੱਥੇ, ਫਿਰ ਵੀ ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ ਜੀ।
ਬੌਂਸਰ ਵੀ ਨਾਲ ਹੀ ਹੈ।
ਜਿੱਦਾਂ ਇਦਾਂ ਸਾਡੇ ਭਾਬੀ ਦੇ ਕੋਲੇ ਪਰਸ ਪਿਆ, ਜਦੇ ਉਹਦੀ ਬੈਗ ਆਈ ਆ ਬੰਦੇ ਦੀ, ਤੇ ਜਦੋਂ ਅਸੀਂ ਰੌਲਾ ਪੈ ਗਿਆ, ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਜੀ। ਬੈਗ ਲੈ ਕੇ ਅਸੀਂ ਇੱਧਰ ਉੱਧਰ ਭੱਜੇ ਆ ਸਾਰੇ ਜਾਣੇ, ਪਤਾ ਨਹੀਂ ਲੱਗਿਆ ਕਿੱਧਰ ਚਲ ਗਏ।
ਬੈਗ 'ਚ ਕੀ ਕੁਛ ਸੀਗਾ?
ਬੈਗ ਦੇ ਵਿੱਚ ਅਹ, ਇੱਕ ਆਪਣੇ ਆਈਫੋਨ ਸੀਗਾ ਜੀ, ਕੈਸ਼ ਸੀਗਾ ਜੀ, ਸ਼ਗਨ ਸੀਗੇ ਅੱਜ ਦੇ ਜੀ, ਗਹਿਣੇ ਸੀਗੇ ਜੀ, ਹਾਂਜੀ, ਵਿੱਚ ਬਹੁਤ ਕੁਝ ਆ ਜੀ, ਪੇਮੈਂਟਾਂ ਵਿੱਚ ਸੀਗਾ ਬਹੁਤ ਵ- ਨੁਕਸਾਨ ਮੇਰੇ ਹਿਸਾਬ ਨਾਲ ਘੱਟੋ ਘੱਟ ਵੀਹ ਲੱਖ ਤੋਂ ਉੱਪਰ ਆ ਜੀ
ਕਿੰਨੇ ਦਾ ਨੁਕਸਾਨ ਹੋਇਆ?
ਨੁਕਸਾਨ।
ਹਾਂਜੀ, ਉੱਪਰ ਹੀ ਹੋਊਗਾ, ਪੰਜਾਹ ਲੱਖ ਦੇ ਵੀਹ ਲੱਖ ਦੇ ਵਿੱਚ ਕਰੀਬ ਆ।
ਪੈਲਸ ਵਾਲਿਆਂ ਨਾਲ ਗੱਲ ਕੀਤੀ ਇਸ ਬਾਰੇ?
ਪੈਲਸ ਵਾਲਿਆਂ ਨਾਲ ਗੱਲ ਕੀਤੀ, ਜੋ ਜਿਹੜੇ ਇੱਥੇ ਮੈਨੇਜਰ ਸਾਹਿਬ ਆ ਉਹ ਕਹਿੰਦੇ ਜੀ ਮੈਨੂੰ ਕੋਈ ਪਤਾ ਨਹੀਂ ਆ, ਐਮ ਡੀ ਸਾਹਿਬ ਆਉਂਦੇ ਆ। ਜਦੋਂ ਐਮ ਡੀ ਸਾਹਿਬ ਆਏ ਤੇ ਐਮ ਡੀ ਸਾਹਿਬ ਆਉਂਦੇ ਆ, ਕਹਿੰਦੇ ਮੇਰੀ ਧਿਆਨ ਨਾਲ ਗੱਲ ਸੁਣ ਲਓ, ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ, ਐਦਾਂ ਉਂਗਲਾਂ ਖੜੀਆਂ ਕਰਨ ਲੱਗ ਪਏ। ਅਸੀਂ ਕਿਹਾ ਉੱਚੀ ਆਵਾਜ਼ ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ, ਜੋ ਤੋਂ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ, ਉਹ ਤੋਂ ਕਹਿੰਦੇ ਮਾਰਿਆ ਧੱਫਾ, ਕਹਿੰਦੇ ਕਰ ਲਓ ਚੈੱਕ ਕਰਨੇ ਕੈਮਰੇ, ਮੈਂ ਨਹੀਂ ਚੈੱਕ ਕਰਨੇ ਤੁਸੀਂ।
ਮਾਲਕ
ਅਸੀਂ ਅਸੀਂ ਭੱਜਣ ਲੱਗਿਆ ਤਾਂ ਆਫਿਸ ਚੋਂ ਬਾਹਰ ਭੱਜਣ ਲੱਗਿਆ, ਅਸੀਂ ਬਾਹਰ ਨਹੀਂ ਭੱਜਣ ਦੇਣਾ ਹੈਗਾ, ਤੂੰ ਬਾਹਰ ਬਾਹਰ ਨਿਕਲ ਕੇ ਦੱਸ। ਤੇ ਜਿਹੜੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬਾਕਸਰ ਬੁਲਾਓ, ਛੇ ਛੇ ਬਾਕਸਰ ਬੁਲਾਓ। ਫਿਰ ਆਪਾਂ ਦੁਆਲੇ ਹੋ ਗਏ ਕਿ ਬੁਲਾਓ ਪਹਿਲਾਂ ਬਾਕਸਰ ਬੁਲਾਓ, ਅਸੀਂ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ। ਇੱਕ ਸਾਡਾ ਇੰਨਾ ਨੁਕਸਾਨ ਹੋ ਗਿਆ, ਉੱਪਰੋਂ ਤੁਸੀਂ ਕਹਿੰਦੇ ਬਾਕਸਰ ਬੁਲਾਓ, ਬਾਕਸਰ ਦੇਖ ਲੈਂਦੇ ਬਾਕਸਰ ਕੀ ਕਰਦੇ ਆ ਸਾਡਾ।
ਜਿਵੇਂ ਕਿ ਵੀਹ ਲੱਖ ਦਾ ਨੁਕਸਾਨ ਤੁਸੀਂ ਕਹਿ ਰਹੇ ਹੋ, ਵੱਡਾ ਨੁਕਸਾਨ ਹੈ,
ਪੈਸੇ ਦਿੱਤੇ, ਖਰੀਦਿਆ ਹੀ ਹੋਇਆ।
ਵੱਡਾ ਨੁਕਸਾਨ, ਜ਼ਿਆਦਾ ਨੁਕਸਾਨ।
ਜਦੋਂ ਸੀਸੀਟੀਵੀ ਬਾਰੇ ਕਿਹਾ ਗਿਆ ਉੱਪਰੋਂ ਦਾ ਇਹ ਰਿਐਕਸ਼ਨ, ਇਹ ਕੋਈ ਚੰਗੀ ਗੱਲ ਇਹਨਾਂ ਬਾਰੇ?
ਹਾਂਜੀ। ਬਿਲਕੁਲ ਨਹੀਂ ਚੰਗੀ ਗੱਲ ਜੀ, ਬਿਲਕੁਲ ਚੰਗੀ ਗੱਲ ਨਹੀਂ ਜੀ। ਹਾਂਜੀ, ਉੱਤੋਂ ਸਾਡੇ ਉੱਤੋਂ ਸਾਡੀ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ, ਉਹ ਉਹਨਾਂ ਨੂੰ ਕਹਿੰਦੇ ਮੇਰੇ ਨਾਲ ਇਦਾਂ ਉਂਗਲਾਂ ਖੜੀਆਂ ਕਰ ਕਰਕੇ ਕਹਿ ਰਹੇ ਆ। ਹਾਂਜੀ, ਇਦਾਂ ਉਂਗਲਾਂ ਖੜੇ ਕਰਕੇ ਆਰਾਮ ਨਾਲ ਗੱਲ ਕਰੋ, ਆਰਾਮ ਨਾਲ। ਇਹ ਆਰਾਮ ਨਾਲ ਗੱਲ ਕਾਹਦੀ ਗੱਲ, ਇਹਦੀ ਚ ਕਿਹੜੀ ਗੱਲ ਹੋ ਗਈ? ਆਉਂਦਾ ਦਬਕੇ ਮਾਰਨ ਡਿਆ ਪਿਆ ਜਿਹੜਾ ਐਮਡੀ
ਸਮਰਾਲਾ ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਕੀਤੀ?
ਸਾਹਿਬ। ਪੁਲਿਸ ਨੂੰ ਆਪਾਂ ਕੰਪਲੇਨ ਕੀਤਾ ਵਾ, ਫੋਨ ਕੀਤਾ ਸੀਗਾ, ਪੁਲਿਸ ਹਾਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋਗੀ। ਛੇ ਵੱਜ ਕੇ ਦਸ ਮਿੰਟ ਦਾ ਟਾਈਮ ਸੀਗਾ, ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ, ਹਾਲੇ ਤੱਕ ਤਾਂ ਪੁਲਿਸ ਪਹੁੰਚੀ ਨਹੀਂ। ਹੁਣ ਤੁਸੀਂ ਆਏ ਹੋ, ਤੁਹਾਡੇ ਮਾਧਿਅਮ ਤੇ ਦੇਖੋ ਹੁਣ ਵੀ ਅੱਗੇ ਕੀ ਬਣਦਾ ਆ।
ਅੱਠ ਮਿੰਟ ਹੋ ਗਏ ਜੀ।
ਸੱਤ ਵੱਜ ਕੇ ਅੱਠ ਮਿੰਟ ਹੋ ਗਿਆ, ਹੁਣ ਤੁਸੀਂ ਅੱਗੇ ਦੇਖ ਲਓ ਵੀ ਤੁਹਾਡੇ ਮਾਧਿਅਮ ਨਾਲ ਰਾਏ ਕੀ ਬਣਦਾ ਇਹ।
ਇੱਕ ਘੰਟਾ ਹੋ ਗਿਆ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਦਲਵੀਰ ਸਿੰਘ ਨਾਮ ਹੈ ਜੀ।
ਹਾਂਜੀ, ਕੀ ਮਾਮਲਾ ਹੋਇਆ ਜੀ?
ਮਾਮਲਾ ਇਹ ਹੈ ਜੀ, ਮੇਰੀ ਬੇਟੀ ਦੀ ਇੱਥੇ ਮੈਰਿਜ ਸੀਗੀ ਰਾਇਲ ਕੈਸਲ ਦੇ ਵਿੱਚ ਫਿਲਹਾਲ, ਤੇ ਮੈਰਿਜ ਚੱਲ ਰਹੀ ਸੀ, ਸ਼ਗਨ ਪੈ ਗਿਆ ਸੀ, ਸਭ ਕੁਝ ਹੋ ਗਿਆ ਸੀ।
ਹੂੰ ਹੂੰ
ਬਟ ਜਦੋਂ ਮਤਲਬ ਅਹ, ਜਿਸ ਤਰ੍ਹਾਂ ਫੋਟੋਗ੍ਰਾਫ ਕਹਿ ਦਿੰਦੇ ਨੇ, ਉਹਨਾਂ ਨੇ ਜਿਹੜਾ ਮੇਰਾ ਜਵਾਈ ਹੈ ਉਹਦੀ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ।
ਹੂੰ ਹੂੰ ਹੂੰ
ਠੀਕ ਹੈ, ਉਹਨਾਂ ਨੇ ਇਦਾਂ ਪਰਸ ਰੱਖ ਕੇ ਸਨੈਪਸ ਜੋ ਦਿੱਤੇ ਆ, ਕੋਈ ਇੱਕ ਸੈਕਿੰਡ ਦੇ ਵਿੱਚ ਕੋਈ ਉਹਦਾ ਉਹਨਾਂ ਦਾ ਪਰਸ ਚੱਕ ਕੇ ਲੈ ਗਿਆ।
ਤੇ ਪਰਸ 'ਚ ਕੀ ਕੀ ਸੀਗਾ ਜੀ?
ਉਹ ਉਹ ਉਹਨਾਂ ਨੂੰ ਪਤਾ, ਮੈਨੂੰ ਨਹੀਂ ਪਤਾ ਜੀ ਕੀ ਸੀਗਾ।
ਹੂੰ
ਉਹਨਾਂ ਦੇ ਮੁਤਾਬਕ ਜੋ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ।
ਉਹਨਾਂ ਦੱਸਿਆ, ਠੀਕ ਹੈ ਜੀ।
ਹਾਂਜੀ।
ਤੇ ਇਹਦੇ ਬਾਰੇ ਜਦੋਂ ਪੈਰਿਸ ਵਾਲਿਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕੀ ਕਹਿਣਾ?
ਹਾਂਜੀ, ਉਹਨਾਂ ਦਾ ਕਹਿਣਾ ਜੀ ਦੇਖੋ ਉਹ ਹੁਣ ਉਹ ਲੀਪਾ ਪੋਤੀ ਕਰ ਰਹੇ ਆ।
ਹੂੰ
ਮੈਨੂੰ ਇਹ ਲੱਗਦਾ ਉਹ ਲੀਪਾ ਪੋਤੀ ਕਰ ਰਹੇ।
ਤੇ ਜਿਵੇਂ ਕਿ ਦੱਸਿਆ ਗਿਆ ਲ- ਵੀ ਨੁਕਸਾਨ ਵੀਹ ਲੱਖ ਤੋਂ ਉੱਪਰ ਦੱਸਿਆ ਗਿਆ, ਨੁਕਸਾਨ ਵੱਡਾ ਹੈ।
ਉਹ
ਪਰ ਫਿਰ ਵੀ ਕੋਈ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਕਰਵਾਈ ਜਾ ਰਹੀ, ਇਸ ਤੋਂ ਕੀ ਲੱਗਦਾ?
ਨਹੀਂ ਕਰਵਾਏ ਕੁਛ ਵੀ ਨਹੀਂ। ਆਹ ਹੁਣ ਆਸ- ਹੁਣ ਤੱਕ ਦੋ ਘੰਟੇ ਹੋ ਗਏ ਜੀ, ਕੋਈ ਪੁਲਿਸ ਕੰਪਲੇਂਟ ਉਹਨਾਂ ਨੇ ਨਹੀਂ ਕਰਾਈ, ਨਾ ਇੱਥੇ ਕੋਈ ਪੁਲਿਸ ਵਾਲੇ ਇੱਥੇ ਪਹੁੰਚੇ ਆ।
ਹੂੰ
ਤੁਸੀਂ ਸੀਸੀਟੀਵੀ ਫੁਟੇਜ ਚੈੱਕ ਕੀਤਾ ਜੀ?
ਉਹ ਕਰਾ ਰਹੇ ਨੇ ਜੀ, ਉਹਦੇ ਵਿੱਚ ਕੁਝ ਨਹੀਂ ਆ ਰਿਹਾ। ਅੰਦਰ ਡੈਕੋਰੇਸ਼ਨ ਜਿੱਥੇ ਹੋਈ ਆ ਉੱਥੇ ਕ- ਕੈਮਰੇ ਹੈ ਨਹੀਂਗੇ।
ਵੀ ਜਿੱਥੇ ਦੀ ਘਟਨਾ ਵਾਪਰੀ ਹੈ ਮਤਲਬ ਅੱਛਾ, ਇਹ ਤਾਂ ਫਿਰ ਇਹਨਾਂ ਦੀ ਪ- ਪੈਲੇਸ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਲੱਖਾਂ ਦਾ ਸਮਾਨ ਹੁੰਦਾ।
ਉੱਥੇ ਕੈਮਰੇ ਹੈ ਨਹੀਂ। ਜ਼ਿੰਮੇਵਾਰੀ ਬਣਦੀ ਹੈ ਬਿਲਕੁਲ,
ਕੋਈ ਵੀ ਕੈਮਰਾ ਨਹੀਂ ਹੈਗਾ ਅੰਦਰ ਜੀ।
ਪੂਰੇ ਸਟਾਫ ਦੀ ਚੈਕਿੰਗ ਕਰ ਲਈ ਗਈ ਹੈ ਜੀ?
ਹਾਂਜੀ, ਇੱਕ ਸਾਲ ਪਹਿਲਾਂ ਮੈਂ ਇੱਥੇ ਆਪਣੀ ਵੱਡੀ ਬੇਟੀ ਦੀ ਵੀ ਮੈਰਿਜ ਕਰੀ ਸੀ, ਉਦੋਂ ਇੱਥੇ ਕੋਈ ਐਸੀ ਘਟਨਾ ਨਹੀਂ ਹੋਈ, ਬਹੁਤ ਬਿਲਕੁਲ ਠੀਕ ਠਾਕ ਹੋਇਆ ਸੀ।
ਹੂੰ।
ਐਵੇਂ ਤੁਹਾਨੂੰ ਕਹਾਂ ਵੀ ਅਹ, ਨਿਰਾ ਪੂਰਾ ਸਾਰਾ ਕੁਝ ਇੱਕ ਬੰਦੇ ਤੇ ਡੋਲ ਦੀਏ, ਇਹ ਵੀ ਸ- ਠੀਕ ਨਹੀਂ ਤਾਂ। ਮੈਂ- ਇੱਕ ਸਾਲ ਪਹਿਲਾਂ ਮੈਂ ਵੱਡੀ ਇੱਥੇ ਮੈਂ ਬੇਟੀ ਦੀ ਮੈਰਿਜ ਕਰੀ ਸੀ, ਉਦੋਂ ਬਿਲਕੁਲ ਠੀਕ ਠਾਕ ਸੀ।
ਤੇ ਪੁਲਿਸ ਨੂੰ ਜਦੋਂ ਪੁਲਿਸ ਨੂੰ ਇਸ ਬਾਰੇ ਸੂਚਨਾ ਦਿੱਤੀ ਗਈ?
ਪੁਲਿਸ ਨੂੰ ਉਹ ਮੁੰਡੇ ਵਾਲਿਆਂ ਨੂੰ ਦਿੱਤੀ ਸੂਚਨਾ ਜੀ, ਪਰ ਪੁਲਿਸ ਵਾਲੇ ਤੱਕ ਪਹੁੰਚੀ ਨਹੀਂ ਹੈ।
ਹੂੰ
ਉਹ ਕਹਿ ਰਹੇ ਆ ਵੀ ਅਸੀਂ ਸੂਚਨਾ ਦਿੱਤੀ ਹੈ।
ਕਿੰਨੀ ਦੇਰ ਹੋ ਗਈ?
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਡਿਮਾਂਡ ਕਰਦੇ ਹਾਂ ਮੁੰਡਿਆਂ ਨੂੰ ਸੈਟੀਸਫਾਈ ਕਰੋ, ਉਹਨਾਂ ਦੀ ਜਿਹੜਾ ਨੁਕਸਾਨ ਆ ਉਹ ਭਰੋ।
ਕੀ ਨਾਮ ਹੈ ਤੁਹਾਡਾ?
ਜਸਬੀਰ ਕੌਰ।
ਕੀ ਮਾਮਲਾ ਹੋਇਆ ਜੀ? ਵਿਆਹ ਕਿਹਦਾ ਸੀਗਾ?
ਪਰਸ ਜਾਂ ਮੇਰੇ ਬੇਟੇ ਦਾ ਸੀ। ਤੇ ਅਸੀਂ ਤਾਂ ਮੈਂ ਉੱਥੇ ਉਹ ਪਨੀਰ ਟਿੱਕਾ ਖਾ ਕੇ ਮੇਰੀ ਨਨਾਨਾ ਸੀ ਨਾਲ, ਤੇ ਮੈਂ ਇੱਕਦਮ ਅਚਾਨਕ ਮੈਂ ਸਟੇਜ ਤੇ ਜਾਣੀ ਆਪਣੇ ਬੇਟੇ ਕੋਲ ਚੱਲੀ ਸੀਗੀ। ਰਸਤੇ ਜਾਂਦੇ ਜਾਂਦੇ ਮੇਰੀ ਭਾਬੀ ਮਿਲ ਗਈ, ਕਹਿੰਦੀ ਚੱਲ ਦੀਦੀ ਇੱਕ ਫੋਟੋ ਕਰਾ ਲੈਂਦੇ ਆ। ਮੈਂ ਤਾਂ ਉਹਨੇ ਪਰਸ ਨੀਚੇ ਰੱਖਿਆ, ਮੈਂ ਇਹਦਾ ਉੱਪਰ ਪਰਸ ਰੱਖ ਦਿੱਤਾ। ਬਸ ਇੱਕ ਮਿੰਟ 'ਚ ਇਹਦੀ ਫੋਟੋ ਖਿੱਚੀ ਤੇ ਦੇਖੀ।
ਇਹ ਕਿੰਨੇ ਵਜੇ ਦੀ ਗੱਲ ਹੈ?
ਹਾਂਜੀ,
ਕਿੰਨੇ ਵਜੇ ਦੀ ਗੱਲ ਹੈ?
ਛੇ ਕੁ ਵਜੇ ਦੀ ਗੱਲ ਆ। ਬਸ ਇੱਕ ਮਿੰਟ 'ਚ ਅਸੀਂ ਫੋਟੋ ਖਿੱਚੀ ਆ ਤੇ ਮੈਂ ਇਸ ਤਰ੍ਹਾਂ ਦੇਖਿਆ ਪਰਸ ਹੈ, ਮੈਂ ਪਰਸ ਪਰਸ ਕਰਦੀ ਆ। ਹੁਣ ਫੋਟੋ 'ਚ ਦੇਖਿਆ ਵੀ ਇਸ ਤਰ੍ਹਾਂ ਲੱਗਾ ਜਿੱਦਾਂ ਖਿੱਚ ਕੇ ਜਦੋਂ ਭੱਜਿਆ ਪਿੱਛੇ ਨੂੰ ਪਰਸ, ਤੇ ਉਹ ਬਾਅਦ 'ਚ ਦੇਖ ਪਰਸ ਹੈ ਨਹੀਂ। ਮੈਂ ਰੌਲਾ ਪਾਇਆ, ਪਰਸ ਨਹੀਂ ਗਾ ਹੈਗਾ, ਪਰਸ ਨਹੀਂ ਹੈਗਾ। ਸਾਰੇ ਪਾਸੇ ਦੇਖਿਆ, ਬਾਹਰਲੇ ਗੇਟ ਵਗੈਰਾ ਵੀ ਸਾਰੇ ਬੰਦ ਕਰਵਾਏ ਉਸੇ ਟਾਈਮ ਸਾਰਾ ਕੁਛ, ਪਰ ਪਰਸ ਨਹੀਂ ਮਿਲਿਆ।
ਤੇ ਪਰਸ ਦੇ ਵਿੱਚ ਕੀ ਕੁਛ ਸੀਗਾ?
ਪਰਸ ਦੇ ਵਿੱਚ ਗਹਿਣੇ ਆ, ਪੈਸੇ ਆ, ਸ਼ਗਨ ਆ, ਮੇਰਾ ਫੋਨ ਆ ਮੇਰਾ ਕੱਲ੍ਹ ਦਾ।
ਅਪਰੋਕਸੀਮੇਟਲੀ ਕਿੰਨਾ ਸਮਾਨ ਸੀ?
ਡੇਢ ਕੁ ਲੱਖ ਰੁਪਇਆ ਸਾਡਾ ਸਗਨਾਂ ਦਾ ਸੀਗਾ ਤੇ ਪੰਜਾਹ ਹਜ਼ਾਰ ਦੂਜਾ ਸੀ।
ਮੇਰੇ
ਇੱਕ ਫੋਨ ਆਈ ਉਹ
ਆਈਫੋਨ ਆ, ਮੇਰਾ ਟੋਪਸ ਆ, ਗਹਿਣੇ ਆ।
ਐਪਲ।
ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋਇਆ ਤੁਹਾਡਾ?
ਹੋਊਗਾ ਦੋ ਢਾਈ ਲੱਖ ਦਾ ਤੇ ਹੋਊਗਾ ਹੀ, ਵੱਧ ਹੀ।
ਦੋ ਲੱਖ ਦੇ ਕੈਸ਼ ਸੀ, ਗਹਿਣੇ ਕਿ ਨਹੀਂ ਗਹਿਣੇ ਦਾ ਹੁਣ ਪਤਾ ਨਹੀਂ।
ਹਾਂਜੀ।
ਵੀਰ ਜੀ, ਜੋ ਵੀ ਹੋਇਆ ਹੈ, ਮੈਨੂੰ ਪਤਾ ਨਹੀਂ ਹੈ। ਮੈਂ ਐਕਚੁਅਲੀ ਚਲਾ ਜਾ ਚੁੱਕਿਆ ਸੀਗਾ ਤੇ ਮੈਂ ਵਾਪਸ ਆਇਆ। ਇਹਨਾਂ ਨੇ ਜੋ ਕਿਹਾ, ਮੈਂ ਸਾਰਾ ਕੋਈ ਵੀਡੀਓਗ੍ਰਾਫੀ ਉਹਨਾਂ ਨੂੰ ਕੱਢ ਕੇ ਦੇ ਰਿਹਾ। ਜੋ ਜੋ ਇਹ ਕਹਿ ਰਹੇ ਆ, ਇਹ ਕਹਿ ਰਹੇ ਕਿ ਤੁਹਾਡੇ ਵੇਟਰ ਸੀ। ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ, ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ, ਉਹ ਇਹ ਦੇਖਦੇ ਆ ਉਹਦੇ ਵਿੱਚੋਂ ਕੌਣ ਹੈ। ਸਾਰੇ ਇਹਨਾਂ ਨੂੰ ਦਿਖਾਤੀ ਹੈ, ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦੇਤੀ ਹੈ। ਸਾਰੇ ਵੀ- ਜਿਹੜੇ ਵੇਟਰਸ ਆਉਂਦੇ ਆ ਨਾ ਜੀ, ਅਸੀਂ ਉਹਨਾਂ ਦੀ ਵੀਡੀਓਜ਼ ਬਣਾਉਂਦੇ ਆ ਪਹਿਲਾਂ। ਸਵੇਰ ਦੀ ਮਾਰਨਿੰਗ ਦੀ ਵੀਡੀਓ ਹੈਗੀ, ਉਹਨਾਂ ਵਿੱਚ ਇਹਨਾਂ ਨੂੰ ਚੈੱਕ ਕਰਾ ਦਿੰਦੇ ਆ। ਜਿਹੜਾ ਹੋਏਗਾ ਆਪਾਂ ਉਰੇ ਹੁਣੇ ਹੀ ਦੇਖ ਲੈਂਦੇ ਹਾਂ। ਸਾਰੇ ਵੀਡੀਓ, ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ, ਸਾਰਾ ਪ੍ਰੈਜ਼ੈਂਟ ਹੈ, ਇਨਕਲੂਡਿੰਗ ਸਾਡੇ ਸਿਕਿਉਰਿਟੀ ਗਾਰਡਸ ਵੀ।